ਇਹਨਾਂ ਨੇ ਮੇਰੇ ਵਾਲਾਂ ਤੋਂ ਧੂ ਕੇ ਮੈਨੂੰ ਪੈਲੀ ਦੇ ਵਿੱਚ ਖੜਿਆ, ਕੇਸਾਂ ਦੀ ਵੀ ਬੇਅਦਬੀ ਕੀਤੀ ਗਈ, ਕੁੱਟ ਮਾਰ ਕੇ ਮੈਨੂੰ ਸੁੱਟ ਦਿੱਤਾ ਗਿਆ ਅੱਧਮਰੀ ਹਾਲਤ ਵਿੱਚ।
ਬਸ ਇਹੋ ਹੀ, ਕਦੀ ਮਾਰ ਕੁੱਟ ਕਰ ਲਈ, ਕਦੀ ਰਾਤ ਫੋਨ ਕਰ ਦਿੱਤਾ ਕਿ ਲੈ ਜਾਓ ਆਣ ਕੇ, ਮੈਂ ਨਹੀਂ ਰੱਖਣੀ, ਲੈ ਜਾਓ ਆਣ ਕੇ, ਮੈਂ ਨਹੀਂ ਰੱਖਣੀ।
ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਜਾਂਦੀ ਹਾਂ, ਉਹ ਕਹਿੰਦੇ ਕਿ ਤੈਨੂੰ ਅਸੀਂ ਰਹਿਣ ਨਹੀਂ ਦੇਣਾ। ਪਹਿਲਾਂ ਵੀ ਮੈਂ ਇੱਕ ਦਿਨ ਅੱਗੇ ਵੀ ਮਤਲਬ 112 ਨੰਬਰ 'ਤੇ ਕਾਲ ਕੀਤੀ, ਮੇਰਾ ਸਹੁਰਾ ਡਾਂਗ ਲੈ ਕੇ ਆਇਆ, ਕਹਿੰਦਾ ਕਿ ਤੂੰ ਇੱਥੇ ਵੜ ਨਹੀਂ ਸਕਦੀ। ਪਹਿਲਾਂ ਮੈਨੂੰ ਤੰਗ ਕੀਤਾ ਜਾਂਦਾ ਸੀ, ਆਪਣੇ ਪੇਕਿਆਂ ਤੋਂ ਪੈਸੇ ਲਿਆ, ਪੈਸੇ ਲਿਆ ਕੇ ਦੇ। ਮੈਂ ਆਪਣੇ ਜਿੱਦਾਂ ਵੀ ਕਰਕੇ, ਮੈਂ 15 ਸਾਲਾਂ ਤੋਂ ਇਹਨਾਂ ਨੇ ਮੈਨੂੰ ਕੋਈ ਖਰਚਾ ਨਹੀਂ ਦਿੱਤਾ। ਹਸਬੈਂਡ ਨੇ ਦੂਜੀ ਮੈਰਿਜ ਕਰਵਾਈ, ਮੇਰੇ ਸੱਸ ਸਹੁਰੇ, ਨਨਾਣ, ਨਨਾਣਵਈਏ ਨੇ ਰਲ ਕੇ। ਉਹ ਕਹਿੰਦੇ ਕੋਰਟਾਂ ਦੇ ਵਿੱਚ ਤੂੰ ਜਾ ਕੇ ਜਿੱਥੇ ਮਰਜ਼ੀ ਧੱਕੇ ਖਾ ਲਾ, ਅਸੀਂ ਤੈਨੂੰ ਕੋਈ ਨਿਆਂ ਨਹੀਂ ਦੇਣਾ, ਉੱਥੇ ਜਾ ਕੇ ਬੱਚੇ ਲੈ ਲਾ।
ਉਹਨੇ ਕੋਈ ਬਾਹਰ ਜਨਾਨੀ ਰੱਖੀ, ਕੀ ਰੱਖੀ, ਘਰ ਮਤਲਬ ਲੜਾਈ ਝਗੜਾ, ਮਾਰ ਕੁੱਟ। ਨਿਆਣੇ ਜਿਹੜੇ ਆ ਉਹ ਹੁਣ ਇੱਦਾਂ ਕੀਤੀ ਆ ਵੀ ਹੁਣ ਇਹ ਨਿਆਣੇ ਖੋਹ ਕੇ ਘਰੋਂ ਬਾਹਰ ਲੈ ਗਏ ਆ। ਉਸੇ ਜਨਾਨੀ ਕੋਲ ਜਾ ਕੇ ਰਹਿਣ ਡਏ ਆ, ਸੱਸ ਸਹੁਰਾ ਵੀ ਅਤੇ ਮੁੰਡਾ ਵੀ, ਪ੍ਰਾਹੁਣਾ ਵੀ ਅਤੇ ਬੱਚੇ ਵੀ ਉੱਥੇ ਲੈ ਗਏ।
ਮੇਰੇ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਕੇ, ਉਹਨਾਂ ਨੂੰ ਝੂਠੇ ਮਤਲਬ ਬੋਲ ਕੇ, ਤੁਸੀਂ ਇੱਦਾਂ ਮੰਮਾ ਖਿਲਾਫ ਬੋਲੋ, ਤੁਸੀਂ ਇੱਦਾਂ ਬੋਲੋ, ਉਹਨਾਂ ਨੂੰ ਕਹਿ ਕੇ ਮੇਰੇ ਬੱਚਿਆਂ ਨੂੰ ਵੀ ਲੈ ਗਏ। ਮੈਂ ਆਪਣੇ ਬੱਚਿਆਂ ਦੀ ਮੰਗ ਕੀਤੀ ਤੇ ਮੈਨੂੰ ਕਹਿਣ ਲੱਗੇ ਘਰੋਂ ਨਿਕਲ ਜਾ। ਮੈਂ ਚੁਪਹਿਰੇ ਸਾਹਿਬ 'ਤੇ ਗਈ ਹਾਂ, ਇਹਨਾਂ ਨੇ ਬਾਅਦ ਵਿੱਚ ਲਾਈਟ ਵੀ ਕੱਟ ਦਿੱਤੀ ਆ, ਅੰਦਰੋਂ ਆਟਾ ਊਟਾ ਸਭ ਕੁਝ ਚੁੱਕ ਕੇ ਰੱਖ ਲਿਆ, ਕੋਈ ਸਮਾਨ ਨਹੀਂ ਰਹਿਣ ਦਿੱਤਾ ਘਰ ਦੇ ਵਿੱਚ।
ਇਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਵੀ ਇਸ ਤਰ੍ਹਾਂ ਲੇਡੀ ਨੂੰ ਕੁੱਟਮਾਰ ਹੋਈ ਹੈ। ਅਸੀਂ ਉੱਥੇ ਗਏ ਹਾਂ ਮੌਕੇ ਤੇ, ਘਰ ਦੇ ਬਾਹਰ ਹੀ ਇਹਦੇ ਖੇਤ ਆ ਜਿੱਥੇ ਲੜਕੀ ਪਈ ਸੀ। ਸੱਟ ਉਹਦੇ ਕੋਈ ਨਹੀਂ ਲੱਗੀ, ਮੀਆਂ ਬੀਬੀ ਦਾ ਝਗੜਾ।
Punjabi Lok Channel ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ ਇਸ ਵੇਲੇ ਖਡੂਰ ਸਾਹਿਬ ਹਸਪਤਾਲ ਦੇ ਵਿਖੇ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਦਿਖਾ ਦਈਏ ਇੱਕ ਭੈਣ ਦੀਆਂ, ਜਿਸ ਦੀ ਕਿ ਰਾਤ ਇੱਕ ਵੀਡੀਓ ਸਾਡੇ ਕੋਲ ਆਈ। ਤਾਂ ਇਸ ਭੈਣ ਨੂੰ ਜਿਹੜਾ ਕਿ ਜਾਣਕਾਰੀ ਦੇ ਮੁਤਾਬਕ ਇਸ ਦੇ ਸਹੁਰੇ ਪਰਿਵਾਰ ਵੱਲੋਂ ਕੁੱਟਮਾਰ ਕਰਕੇ ਇਸ ਦੀ ਤੇ ਇਸ ਨੂੰ ਖੇਤਾਂ ਵਿੱਚ ਸੁੱਟਿਆ ਗਿਆ। ਤਾਂ ਉਸ ਤੋਂ ਬਾਅਦ 'ਚ ਇਸ ਦੇ ਪਰਿਵਾਰਕ ਮੈਂਬਰ ਜਾਂਦੇ ਨੇ, ਕੋਈ ਫੋਨ ਕਰਦਾ ਹੈ ਉੱਥੋਂ ਕਿ ਤੁਹਾਡੀ ਜਿਹੜੀ ਲੜਕੀ ਹੈ ਖੇਤਾਂ ਵਿੱਚ ਡਿੱਗੀ ਪਈ ਹੈ। ਤਾਂ ਪਰਿਵਾਰਕ ਮੈਂਬਰ ਹਸਪਤਾਲ ਵਿਖੇ ਇਸ ਭੈਣ ਨੂੰ ਜਿਹੜਾ ਜੇਰੇ ਇਲਾਜ ਲੈ ਕੇ ਆਉਂਦੀ ਹੈ। ਕੀ ਗੱਲਬਾਤ ਹੈ, ਆਖਿਰ ਕਿਉਂ ਇਸ ਦੇ ਜਿਹੜਾ ਸਹੁਰਾ ਪਰਿਵਾਰ ਹੈ ਉਸ ਵੱਲੋਂ ਇਸ ਤੇ ਤਸ਼ੱਦਦ ਕੀਤਾ ਗਿਆ, ਸਾਰੀ ਗੱਲਬਾਤ ਭੈਣ ਕੋਲੋਂ ਹੀ ਜਾਣਦੇ ਹਾਂ, ਆਖਿਰ ਕੀ ਕਹਿਣਾ ਚਾਹੁੰਦੇ ਨੇ। ਕਿਉਂਕਿ ਅਕਸਰ ਦੱਸ ਦਈਏ ਕਿ ਅਜਿਹੇ ਜਿਹੜੇ ਇਨਸਾਨੀਅਤ ਨੂੰ ਜਿਹੜੇ ਸ਼ਰਮਸਾਰ ਕਰਨ ਵਾਲੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਤਾਂ ਰਾਤ ਸਾਨੂੰ ਵੀਡੀਓ ਇੱਕ ਵੀਰ ਨੇ ਭੇਜੀ ਤੇ ਕਿਹਾ ਕਿ ਸਾਡੇ ਜਿਹੜੇ ਪਰਿਵਾਰ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਲੰਮੇ ਸਮੇਂ ਤੋਂ। ਜ਼ਿਆਦਾ ਜਾਣਕਾਰੀ ਲਈ ਭੈਣ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭੈਣ, ਸਭ ਤੋਂ ਪਹਿਲਾਂ ਇਹ ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਕਿੱਥੇ ਵਿਆਹੇ ਹੋਏ ਹੋ?
ਮੇਰਾ ਨਾਮ ਕੁਲਵਿੰਦਰ ਕੌਰ ਹੈ। ਮੈਂ ਸੱਕਿਆਂਵਾਲ ਪਿੰਡ 'ਚ ਵਿਆਹੀ ਹੋਈ ਹਾਂ ਤੇ ਪੇਕੇ ਪਿੰਡ ਮੇਰਾ ਪੇਕੇ ਪਰਿਵਾਰ ਨਾਗੋਕੇ ਹੈ।
ਅੱਛਾ ਭੈਣ, ਰਾਤੀ ਤੁਹਾਡੀ ਵੀਡੀਓ ਇੱਕ ਸਾਡੇ ਕੋਲ ਆਈ ਸੀ, ਪਰਿਵਾਰ ਤੁਹਾਡੇ ਨੇ ਭੇਜੀ ਤੇ ਸਾਨੂੰ ਇਹ ਕਿਹਾ ਸੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਡੀ ਲੜਕੀ ਤੇ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈ। ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? ਕੌਣ ਹੈ ਲੋਕ ਨੇ ਜਿਹੜੇ ਪਰਿਵਾਰਕ ਮੈਂਬਰ ਜਿਹੜੇ ਤੁਹਾਡੇ ਨਾਲ ਅਜਿਹਾ ਵਰਤਾਰਾ ਕਰਦੇ ਨੇ ਤੇ ਕੀ ਕਾਰਨ ਹੈ ਇਸ ਵਰਤਾਰੇ ਦਾ?
ਮੈਂ 15 ਸਾਲ ਮੇਰੀ ਮੈਰਿਜ ਨੂੰ ਹੋ ਗਿਆ। ਮੇਰਾ ਸਹੁਰਾ ਪਰਿਵਾਰ ਜਸਬੀਰ ਸਿੰਘ ਮੇਰੇ ਪਤੀ ਦਾ ਨਾਮ ਤੇ ਸਹੁਰੇ ਦਾ ਨਾਮ ਸੁਖਦੇਵ ਸਿੰਘ ਤੇ ਸੱਸ ਦਾ ਨਾਮ ਅਮਰਜੀਤ ਕੌਰ। ਇਹ ਸਾਰੇ ਮੇਰੇ ਤੇ ਰਲ ਮਿਲ ਕੇ ਸਾਰੇ ਅੱਤਿਆਚਾਰ ਕਰਦੇ ਆ। ਇਹ ਗਲਤ ਲੋਕ ਆ, ਮੈਨੂੰ ਆਪਣੀ ਗਲਤ ਸੰਗਤ ਦੇ ਵਿੱਚ ਇਨਵੋਲਵ ਕਰਨਾ ਚਾਹੁੰਦੇ ਆ, ਪਰ ਮੈਂ ਸੱਚ ਦੇ ਖਾਤਰ ਲੜਨ ਡਈ ਆ। ਮੈਂ ਆਪਣਾ ਸੱਚ ਹੱਕ ਲੈਣਾ ਚਾਹੁੰਦੀ ਹਾਂ। ਮੇਰੇ ਬੱਚੇ, ਪਹਿਲਾਂ ਮੈਨੂੰ ਤੰਗ ਕੀਤਾ ਜਾਂਦਾ ਸੀ, ਆਪਣੇ ਪੇਕਿਆਂ ਤੋਂ ਪੈਸੇ ਲਿਆ, ਪੈਸੇ ਲਿਆ ਕੇ ਦੇ। ਮੈਂ ਆਪਣੇ ਜਿੱਦਾਂ ਵੀ ਕਰਕੇ ਮੈਂ 15 ਸਾਲਾਂ ਤੋਂ ਇਹਨਾਂ ਨੇ ਮੈਨੂੰ ਕੋਈ ਖਰਚਾ ਨਹੀਂ ਦਿੱਤਾ, ਨਾ ਕੋਈ ਵੀ ਇੱਦਾਂ ਦਾ ਕੋਈ ਵੀ ਮੇਰੇ ਨਾਲ ਹਮੇਸ਼ਾ ਹੀ ਦੁਰਵਿਵਹਾਰ ਕਰਦੇ ਰਹੇ ਆ। ਫਿਰ ਬਾਅਦ ਵਿੱਚ ਮੈਂ ਇੱਦਾਂ ਹੀ ਆਪਣੇ ਬੱਚੇ ਬੜੇ ਔਖੇ ਹੋ ਕੇ ਪਾਲੇ ਮੈਂ। ਮੇਰੀ ਸੱਸ ਘਰੋਂ ਚਲੀ ਜਾਂਦੀ ਹੁੰਦੀ ਸੀ, ਕੋਈ ਖਾਣ ਨੂੰ ਕੋਈ ਚੀਜ਼ ਨਹੀਂ, ਕੁਛ ਨਹੀਂ ਦੇ ਕੇ ਜਾਣਾ ਤੇ ਮੇਰੇ ਬੱਚਿਆਂ ਨੂੰ ਮੈਂ ਆਪਣੇ ਬੜੇ ਔਖੇ ਟਾਈਮ, ਫਿਰ ਮੈਂ 2 ਸਾਲ ਆਪਣੇ ਬੱਚੇ ਲੈ ਕੇ ਖੁਦ ਟੀਚਿੰਗ ਕਰਕੇ ਤੇ ਮੈਂ ਆਪਣੇ ਪੇਕੇ ਪਰਿਵਾਰ ਵਿੱਚ ਰਹਿ ਕੇ ਪਾਲੇ। ਫਿਰ ਇਹ ਇੱਦਾਂ ਆਣ ਕੇ ਮੇਰੇ ਚਾਚਾ ਤਾਇਆ ਉਹ ਆਣ ਕੇ ਇੱਦਾਂ ਮੈਨੂੰ ਲੈ ਗਏ, ਕਹਿੰਦੇ ਕਿ ਨਹੀਂ, ਹੁਣ ਅਸੀਂ ਤੁਹਾਨੂੰ ਖਰਚਾ ਦੇਵਾਂਗੇ। ਮੈਂ ਬੱਚੇ ਚਲੇ ਗਈ ਲੈ ਕੇ। ਫਿਰ ਇਹਨਾਂ ਨੇ 3 ਸਾਲ ਬਾਅਦ ਮੇਰੇ ਨਾਲ ਫਿਰ ਵੀ ਇਹ ਕਰਦੇ ਹੁੰਦੇ ਸੀ, ਪਰ ਮੈਂ ਆਪਣੇ ਬੱਚਿਆਂ ਦੀ ਖਾਤਿਰ ਕਿ ਮੈਂ ਆਪਣੇ ਬੱਚੇ ਨਹੀਂ ਛੱਡਣੇ, ਮੈਂ ਆਪਣੀ ਰੱਬ ਦੀ ਹਜ਼ੂਰੀ 'ਚ ਫੇਰੇ ਲਾਵਾਂ ਲਏ ਆ, ਮੈਂ ਇੱਥੇ ਹੀ ਰਹਿਣਾ।
ਅੱਛਾ ਭੈਣ, ਗੱਲ ਕੀਤੀ ਜਾਵੇ ਤਾਂ ਲੰਮੇ ਸਮੇਂ ਤੋਂ ਤੁਸੀਂ ਦੱਸ ਰਹੇ ਹੋ 15 ਸਾਲ ਵਿਆਹ ਨੂੰ ਹੋ ਗਏ, ਤਾਂ ਜਦੋਂ ਤੁਹਾਡੀ ਕੁੱਟਮਾਰ ਹੁੰਦੀ ਸੀ ਆਪਣੇ ਪੇਕੇ ਘਰ ਨਾਗੋਕੇ ਆਏ, ਫਿਰ ਪੰਚਾਇਤ ਦੇ ਵਿੱਚ ਕਿਤੇ ਨਾ ਕਿਤੇ ਰਾਜੀਨਾਮਾ ਹੋਇਆ ਤਾਂ ਫਿਰ ਤੁਸੀਂ ਉੱਥੇ ਵਾਪਸ ਚਲੇ ਗਏ। ਤਾਂ ਇਹ ਸਭ ਦੇ ਵਿੱਚ ਤੁਹਾਡੇ ਵੱਲੋਂ ਕਿਤੇ ਜਾ ਕੇ ਦਰਖਾਸਤ ਦਿੱਤੀ ਗਈ ਹੋਵੇ ਪੁਲਿਸ ਪ੍ਰਸ਼ਾਸਨ ਨੂੰ, ਜਾਂ ਕਿਤੇ ਜਾ ਕੇ ਤੁਸੀਂ ਕਿਤੇ ਗੁਹਾਰ ਲਗਾਈ ਗਈ ਹੋਵੇ ਕਿ ਮੇਰੇ ਨਾਲ ਇਹ ਤਸ਼ੱਦਦ ਹੋ ਰਿਹਾ ਜੀ?
ਹਾਂਜੀ, ਮੈਂ ਹੁਣ ਇਸ ਟਾਈਮ ਮੈਨੂੰ ਪਤਾ ਲੱਗਾ ਜਦੋਂ ਮੇਰੇ ਮਤਲਬ ਹਸਬੈਂਡ ਨੇ ਦੂਜੀ ਮੈਰਿਜ ਕਰਵਾਈ, ਮੇਰੇ ਸੱਸ ਸਹੁਰੇ ਨਨਾਣ ਨਨਾਣਵਈਏ ਨੇ ਰਲ ਕੇ, ਉਹ ਕਹਿੰਦੇ ਕੋਰਟਾਂ ਦੇ ਵਿੱਚ ਤੂੰ ਜਾ ਕੇ ਜਿੱਥੇ ਮਰਜ਼ੀ ਧੱਕੇ ਖਾ ਲਾ, ਅਸੀਂ ਤੈਨੂੰ ਕੋਈ ਨਿਆਂ ਨਹੀਂ ਦੇਣਾ, ਉੱਥੇ ਜਾ ਕੇ ਬੱਚੇ ਲੈ ਲਾ। ਮੈਂ ਆਪਣੇ ਬੱਚੇ ਬਾਲ ਵਿਭਾਗ ਤੋਂ ਮੰਗਵਾਏ ਸੀ। ਉੱਥੇ ਜਾ ਕੇ ਇਹਨਾਂ ਨੇ ਮੇਰੇ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਝੂਠੇ ਮਤਲਬ ਬੋਲ ਕੇ, ਤੁਸੀਂ ਇੱਦਾਂ ਮੰਮਾ ਖਿਲਾਫ ਬੋਲੋ, ਤੁਸੀਂ ਇੱਦਾਂ ਬੋਲੋ, ਉਹਨਾਂ ਨੂੰ ਕਹਿ ਕੇ ਮੇਰੇ ਬੱਚਿਆਂ ਨੂੰ ਵੀ ਲੈ ਗਏ। ਮੇਰੇ ਬੱਚਿਆਂ ਨੂੰ ਵੀ ਗਲਤ ਗਾਈਡ ਕੀਤਾ ਜਾਂਦਾ। ਮੇਰੀ 14 ਸਾਲ ਦੀ ਬੇਟੀ ਆ, ਉਹਦੇ 'ਤੇ ਵੀ, ਉਹਨੂੰ ਵੀ ਗਲਤ ਦਿਸ਼ਾ ਦੌਰਾਨ, ਕਿਉਂਕਿ ਮੈਂ ਇੱਕ ਮਾਂ ਵਾਂ, ਮੈਂ ਨਹੀਂ ਜਾ ਸਕਦੀ ਮੇਰਾ ਬੱਚਾ ਗਲਤ ਗਲਤ ਰਸਤੇ 'ਤੇ ਜਾਵੇ। ਪਰ ਤੁਹਾਨੂੰ ਪਤਾ ਬੱਚੇ ਦੀ ਜਿਹੜੀ ਏਜ ਵਾ, ਬੱਚੇ ਦੀ ਏਜ 14 ਸਾਲ ਆ, ਉਹਨੂੰ ਫੁੱਲ ਤੇ ਇਹ ਚੀਜ਼ਾਂ ਦਿੱਤੀਆਂ ਜਾਣ ਡੀਆਂ ਕਿ ਇਹ ਮਾਂ ਦੇ ਬਰਖਲਾਫ ਹੋ ਜਾਵੇ।
ਸੋ ਭੈਣ, ਗੱਲ ਕੀਤੀ ਜਾਵੇ ਤਾਂ ਰਾਤ ਕੀ ਗੱਲਬਾਤ ਹੋਈ? ਜਿਹੜੀ ਵੀਡੀਓ ਦੇਖ ਰਹੇ ਹਾਂ, ਪੁਲਿਸ ਮੁਲਾਜ਼ਮ ਵੀ ਗਏ ਨੇ ਕੁਛ ਖੇਤਾਂ ਦੇ ਵਿੱਚ, ਤੁਸੀਂ ਡਿੱਗੇ ਪਏ ਸੀ, ਰਾਤ ਕੀ ਗੱਲਬਾਤ ਹੋਈ? ਕੀ ਤੁਹਾਡੀ ਰਾਤ ਫਿਰ ਉਸੇ ਤਰ੍ਹਾਂ ਹੀ ਜਿਹੜੀ ਕੁੱਟਮਾਰ ਕੀਤੀ ਗਈ? ਤੇ ਦੇਖਿਆ ਜਾ ਰਿਹਾ ਕਿ ਤੁਸੀਂ ਅੰਮ੍ਰਿਤਧਾਰੀ ਵੀ ਹੋ, ਅੰਮ੍ਰਿਤ ਵੀ ਛਕਿਆ ਹੋਇਆ, ਤਾਂ ਕੀ ਜਿਹੜੀ ਰਾਤ ਸਾਰੀ ਗੱਲ ਕੀ ਹੋਈ, ਜਿਹੜੀ ਇਹ ਜਿਹੜੀ ਖੇਤਾਂ ਵਾਲੀ ਜਿਹੜੀ ਰਾਤ ਦੀ ਜਿਹੜੀ ਗੱਲਬਾਤ ਹੈ ਜੀ?
ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਜਾਂਦੀ ਹਾਂ, ਉਹ ਕਹਿੰਦੇ ਕਿ ਤੈਨੂੰ ਅਸੀਂ ਰਹਿਣ ਨਹੀਂ ਦੇਣਾ। ਪਹਿਲਾਂ ਵੀ ਮੈਂ ਇੱਕ ਦਿਨ ਅੱਗੇ ਵੀ ਮਤਲਬ 112 ਨੰਬਰ 'ਤੇ ਕਾਲ ਕੀਤੀ, ਮੇਰਾ ਸਹੁਰਾ ਡਾਂਗ ਲੈ ਕੇ ਆਇਆ, ਕਹਿੰਦਾ ਕਿ ਤੂੰ ਇੱਥੇ ਵੜ ਨਹੀਂ ਸਕਦੀ। ਮੈਂ ਆਖਿਆ ਮੈਂ ਇੱਥੇ ਵਿਆਹ ਕੇ ਆਈ ਹਾਂ, ਮੇਰੇ 15 ਸਾਲ ਵਿਆਹ ਨੂੰ ਹੋ ਗਏ ਆ, ਮੇਰੇ ਬੱਚੇ ਆ, ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਵਾ। ਮੈਂ ਕਿਹਾ ਤੇਰੀਆਂ ਚਾਰ ਧੀਆਂ ਵਾ, ਤੂੰ ਆਪਣੀਆਂ ਘਰ ਧੀਆਂ ਲੈ ਆ, ਮੈਂ ਵੀ ਚੱਲ ਜੂ ਆਪਣੇ ਪੇਕੇ ਘਰ। ਮੈਂ ਆਪਣੇ ਬੱਚਿਆਂ ਦੀ ਮੰਗ ਕੀਤੀ ਤੇ ਮੈਨੂੰ ਕਹਿਣ ਲੱਗੇ ਘਰੋਂ ਨਿਕਲ ਜਾ। ਫਿਰ ਮੈਂ ਬਾਅਦ ਵਿੱਚ ਮੈਂ ਚੁਪਹਿਰੇ ਸਾਹਿਬ 'ਤੇ ਗਈ ਹਾਂ, ਇਹਨਾਂ ਨੇ ਬਾਅਦ ਵਿੱਚ ਲਾਈਟ ਵੀ ਕੱਟ ਦਿੱਤੀ ਆ, ਅੰਦਰੋਂ ਆਟਾ ਊਟਾ ਸਭ ਕੁਝ ਚੁੱਕ ਕੇ ਰੱਖ ਲਿਆ, ਕੋਈ ਸਮਾਨ ਨਹੀਂ ਰਹਿਣ ਦਿੱਤਾ ਘਰ ਦੇ ਵਿੱਚ। ਫਿਰ ਜੇ ਮੈਂ ਗਈ ਹਾਂ, ਸਰਪੰਚ ਸਾਹਿਬ ਆਏ ਉੱਥੋਂ ਦੇ, ਮੈਂਬਰ ਵੀ ਆਏ ਆ, ਉਹਨਾਂ ਨੇ ਕਿਹਾ ਇਹਨੂੰ ਚੱਲ ਲਾਈਟ ਤੇ ਜਗਾ ਕੇ ਦੇ ਜਾਓ। ਇਹਨਾਂ ਨੇ ਲਾਈਟ, ਕਹਿੰਦੇ ਅਸੀਂ ਲਾਈਟਾਂ ਮੀਟਰ ਦੇ ਵਿੱਚੋਂ ਕੱਢੀਆਂ ਹੋਈਆਂ ਸੀ, ਲਾਈਟ ਨਹੀਂ ਜਗਾ ਕੇ। ਮੈਂ ਕਿਹਾ ਮੈਂ ਹਨੇਰੇ 'ਚ ਹੀ ਰਹਿ ਲੂੰਗੀ। ਇਹਨਾਂ ਨੇ ਮੇਰੇ ਵਾਲਾਂ ਤੋਂ ਧੂ ਕੇ ਮੈਨੂੰ ਪੈਲੀ ਦੇ ਵਿੱਚ ਖੜਿਆ। ਫਿਰ ਮੈਨੂੰ ਇਹਨਾਂ ਨੇ ਮੇਰੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ। ਫਿਰ ਮੇਰੇ ਬੱਚੇ, ਫਿਰ ਮੈਨੂੰ ਉੱਥੇ ਮਤਲਬ ਕੁੱਟ ਮਾਰ ਕੇ ਮੈਨੂੰ ਸੁੱਟ ਦਿੱਤਾ ਗਿਆ ਅਧਮਰੀ ਹਾਲਤ ਵਿੱਚ। ਫਿਰ ਕਿਸੇ ਨੇ ਲਾਗੋਂ ਫੋਨ ਕੀਤਾ, ਇੱਦਾਂ ਤੁਹਾਡੀ ਕੁੜੀ। ਮੈਂ ਆਪਣੇ ਮਾਂ ਪਿਓ ਨੂੰ ਕਿਹਾ ਕੋਈ ਨਹੀਂ, ਮੇਰੀ ਜੋ ਕਿਸਮਤ 'ਚ ਲਿਖਿਆ। ਮੈਨੂੰ ਕੋਈ ਹੋਸ਼ ਨਹੀਂ ਸੀ। ਉਹਨਾਂ ਨੇ ਫੋਨ ਕੀਤਾ ਕਿ ਹਾਂ ਇੱਥੇ ਤੁਹਾਡੀ ਕੁੜੀ ਪਈ ਆ ਤੇ ਤੁਸੀਂ ਆਣ ਕੇ ਤੇ ਇਹ ਲੈ ਜਾਓ। ਫਿਰ ਪੁਲਿਸ ਪ੍ਰਸ਼ਾਸਨ ਆਈ ਆ, ਉਹਨਾਂ ਨੇ ਮੈਨੂੰ ਚੁੱਕਿਆ ਵਾ, ਮੀਆਂ ਵਿੰਡ ਲੈ ਕੇ ਗਏ, ਉਹਨਾਂ ਨੇ ਰੈਫਰ ਕਰਕੇ ਇੱਥੇ ਭੇਜ ਦਿੱਤਾ।
ਮੈਡਮ, ਮੰਗ ਕੀ ਕਰਦੇ ਹੋ?
ਮੈਂ ਇਨਸਾਫ, ਮੈਂ ਸੱਚ ਦੇ ਖਾਤਰ ਲੜਨ ਡਈ। ਮੇਰੇ ਵਾਂਗੂ ਹੋਰ ਵੀ ਕੁੜੀਆਂ ਕਈ ਇੱਦਾਂ ਹੀ ਘਰਾਂ ਤੋਂ ਬੇਘਰ ਕਰ ਦਿੱਤੀਆਂ ਜਾਂਦੀਆਂ। ਮੈਂ ਇਨਸਾਫ ਚਾਹੁੰਦੀ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜਿਹੜੇ ਕੁੜੀਆਂ ਨਾਲ ਇਹੋ ਜਿਹਾ ਦੁਰਵਿਵਹਾਰ ਕਰਦੇ।
ਸੋ ਇਹ ਭੈਣ ਹੈ, ਭਾਵੁਕ ਹੈ ਕਿਉਂਕਿ ਕਿਤੇ ਨਾ ਕਿਤੇ ਤਸ਼ੱਦਦ 15 ਸਾਲ ਤੋਂ ਸਹਿ ਰਹੀ ਹੈ। ਸੋ ਸਾਰੀ ਕਹਾਣੀ ਇਸ ਵੱਲੋਂ ਦੱਸੀ ਗਈ। ਤਾਂ ਇੱਕ ਮਾਂ ਵੀ ਮੌਜੂਦ ਹੈ, ਗੱਲਬਾਤ ਕਰਾਂਗੇ ਮਾਂ ਦੇ ਨਾਲ ਵੀ। ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜਾ ਧੀਆਂ ਦਾ ਦੁੱਖ ਹੈ ਉਹ ਅਕਸਰ ਦੇਖਿਆ ਜਾਂਦਾ ਕਿ ਮਾਵਾਂ ਕੋਲ ਨਹੀਂ ਦੇਖਿਆ ਜਾਂਦਾ। ਸੋ ਮਾਂ ਵੀ ਇੱਕ ਹਸਪਤਾਲ ਲੈ ਕੇ ਆਪਣੀ ਧੀ ਨੂੰ ਬੈਠੀ ਹੈ, ਗੱਲਬਾਤ ਕਰਦੇ ਹਾਂ।
ਹਾਂਜੀ ਮਾਤਾ ਜੀ, ਕੀ ਕਹੋਗੇ? 15 ਸਾਲ ਤੋਂ ਦੱਸਿਆ ਜਾ ਰਿਹਾ ਕਿ ਤੁਹਾਡੀ ਜਿਹੜੀ ਧੀ ਨਾਲ ਇਹ ਤਸ਼ੱਦਦ ਹੋ ਰਿਹਾ ਤਾਂ।
ਬਹੁਤ ਇਹੋ ਹੀ ਤੇ ਜਿੱਦਾਂ ਵੀ ਹੁੰਦਾ ਰਿਹਾ, ਬਸ ਇਹੋ ਹੀ, ਕਦੀ ਮਾਰ ਕੁੱਟ ਕਰ ਲਈ, ਕਦੀ ਰਾਤ ਫੋਨ ਕਰ ਦਿੱਤਾ ਕਿ ਲੈ ਜਾਓ ਆਣ ਕੇ, ਮੈਂ ਨਹੀਂ ਰੱਖਣੀ, ਲੈ ਜਾਓ ਆਣ ਕੇ, ਮੈਂ ਨਹੀਂ ਰੱਖਣੀ। ਅਸੀਂ ਇਹੋ ਕਹਿਣਾ, ਨਹੀਂ ਬੇਟੇ ਚੱਲ ਕੋਈ ਨਹੀਂ ਗਾ, ਕੋਈ ਨਹੀਂ ਗਾ, ਥੋੜ੍ਹਾ ਕਰਨਾ। ਕਿਸੇ ਵੇਲੇ ਲੈ ਵੀ ਆਉਣੀ, ਲਿਆਂਦੀ ਸੀ 2 ਸਾਲ ਰੱਖ ਕੇ, ਅਤੇ ਫਿਰ ਇੱਦਾਂ ਹੀ ਇਹਨਾਂ ਦੇ ਰਿਸ਼ਤੇਦਾਰ ਪੈ ਪੂ ਕੇ ਅਤੇ ਲੈ ਗਏ ਰਾਜ਼ੀਨਾਮਾ ਕਰਕੇ। ਫਿਰ ਅਸੀਂ ਚੱਲ 3 ਸਾਲ ਕੱਢੇ, ਫਿਰ ਇੱਦਾਂ ਹੀ ਰੋਂਦਿਆਂ ਕੁਰਲਾਉਂਦਿਆਂ। ਫਿਰ ਹੁਣ ਇਹ 2 ਸਾਲਾਂ ਤੋਂ ਇੱਦਾਂ ਹੀ ਫਿਰ ਉਹਨੇ ਕੋਈ ਬਾਹਰ ਜਨਾਨੀ ਰੱਖੀ, ਕੀ ਰੱਖੀ, ਘਰ ਮਤਲਬ ਲੜਾਈ ਝਗੜਾ ਮਾਰ ਕੁੱਟ, ਨਿਆਣੇ ਜਿਹੜੇ ਆ ਉਹ ਹੁਣ ਇੱਦਾਂ ਕੀਤੀ ਆ ਵੀ ਹੁਣ ਇਹ ਨਿਆਣੇ ਖੋਹ ਕੇ ਘਰੋਂ ਬਾਹਰ ਲੈ ਗਏ ਆ। ਉਸੇ ਜਨਾਨੀ ਕੋਲ ਜਾ ਕੇ ਰਹਿਣ ਡਏ ਆ, ਸੱਸ ਸਹੁਰਾ ਵੀ ਅਤੇ ਮੁੰਡਾ ਵੀ, ਪ੍ਰਾਹੁਣਾ ਵੀ ਅਤੇ ਬੱਚੇ ਵੀ ਉੱਥੇ ਲੈ ਗਏ ਆ। ਇਹ ਕੁੜੀ ਕਹਿੰਦੀ ਸੀ ਮੈਂ ਘਰ ਨਹੀਂ ਛੱਡਣਾ, ਕੁੜੀ ਕਹਿੰਦੀ ਕਿ ਨਹੀਂ ਮੈਂ ਘਰੇ ਰਹਿਣਾ, ਮੇਰੇ ਬੱਚੇ ਘਰੇ ਆਉਣਗੇ, ਕਿੱਥੇ ਜਾਣਗੇ, ਘਰੇ ਆਉਣਗੇ। ਪਰ ਉਹਨਾਂ ਨੇ ਹੁਣ ਰਾਤੀ ਲਾਈਟ ਲੂਟ ਕੱਟ ਕੇ ਸਭ ਕੁਛ ਕਰਕੇ ਸਭ ਸਮਾਨ ਚੁੱਕ ਕੇ ਅਤੇ ਉਹਨਾਂ ਨੇ ਇਹਨੂੰ ਮਤਲਬ ਕਰ ਦਿੱਤਾ। ਫਿਰ ਇਹ ਕੋਈ ਲਿਆਏ ਉਹ ਮੈਂਬਰ ਮੁੰਬਰ, ਸਰਪੰਚ ਆਇਆ, ਕੌਣ ਆਇਆ ਵਾ, ਉਹਨਾਂ ਨੇ ਆਣ ਕੇ ਆਖਿਆ ਕਿ ਲਾਈਟ ਤੇ ਜਗਾ ਦਿਓ ਰਾਤ। ਇਹ ਸਾਨੂੰ ਖੜਦੀ ਨਹੀਂ, ਕਹਿੰਦੀ ਨਹੀਂ ਮੈਂ ਆਪਣੇ ਘਰੇ ਹੀ ਜਾਣਾ ਵਾ।
ਇੱਕ ਜਿਹੜਾ ਸਕੀਆ ਵਾਲੀ ਪਿੰਡ ਤੋਂ ਜਿਹੜੀ ਰਾਤੀ ਕੁੜੀ ਨੂੰ ਲਿਆਂਦਾ, ਜਿਹੜੀ ਖੇਤਾਂ 'ਚ ਡਿੱਗੀ ਪਈ ਹੈ, ਸਾਰਾ ਪੂਰਾ ਕੀ ਮਾਮਲਾ ਸਰ?
ਇਹ ਆਪਸ ਵਿੱਚ ਮੀਆਂ ਬੀਬੀ ਦਾ ਘਰੇਲੂ ਝਗੜਾ। ਇਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਵੀ ਇਸ ਤਰ੍ਹਾਂ ਲੇਡੀ ਨੂੰ ਕੁੱਟਮਾਰ ਹੋਈ ਆ। ਅਸੀਂ ਉੱਥੇ ਗਏ ਹਾਂ ਮੌਕੇ ਤੇ, ਘਰ ਦੇ ਬਾਹਰ ਹੀ ਇਹਦੇ ਖੇਤ ਆ ਜਿੱਥੇ ਲੜਕੀ ਪਈ ਸੀ, ਤੇ ਬਾਕੀ ਸੱਟ ਤੇ ਕੋਈ ਨਹੀਂ ਲੱਗੀ ਉਹਦੇ। ਬਾਕੀ ਰਾਤ ਉਹਨੂੰ ਹਸਪਤਾਲ ਉਹਦੇ ਪਰਿਵਾਰਕ ਮੈਂਬਰ ਵੀ ਆ ਗਏ ਸੀ, ਦਾਖਲ ਕਰਾਇਆ ਸੀ ਤੇ ਮੁੜ ਕੇ ਡਾਕਟਰ ਸਾਹਿਬ ਨੇ ਦਾਖਲ ਕਰ ਲਿਆ ਸੀ ਖਡੂਰ ਸਾਹਿਬ ਹਸਪਤਾਲ। ਉੱਥੇ ਉਹਦਾ ਇਲਾਜ ਚੱਲ ਰਿਹਾ ਵਾ। ਸੱਟ ਉਹਦੇ ਕੋਈ ਨਹੀਂ ਲੱਗੀ, ਮੀਆਂ ਬੀਬੀ ਦਾ ਝਗੜਾ ਵਾ, ਸੱਸ ਸਹੁਰੇ ਨਾਲ, ਘਰ ਦੇ ਨਾਲ ਝਗੜਾ ਵਾ। ਬਾਕੀ ਵੈਰੀਫਾਈ ਕਰ ਰਹੇ ਆ, ਜੋ ਸਾਹਮਣੇ ਆਏਗਾ ਦੇਖ ਲਾਂਗੇ।
ਸਰ, ਉਹ ਕਹਿ ਰਹੇ ਮੈਨੂੰ ਵਾਲਾਂ ਤੋਂ ਖਿੱਚ ਕੇ ਜਿਹੜਾ ਖੇਤਾਂ ਵੱਲ ਨੂੰ ਖੜਿਆ, ਮੇਰੇ ਵਾਲਾਂ ਦੀ ਖਿੱਚ ਧੂ ਕੀਤੀ।
ਮੀਆਂ ਬੀਬੀ ਲੜੇ ਆਪਸ ਵਿੱਚ, ਬਾਕੀ ਵੈਰੀਫਾਈ ਕਰ ਲੈਂਦੇ ਹਾਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਅਸੀਂ ਐਮਐਲਆਰ ਕੋਈ ਨਹੀਂ ਆਈ ਜੀ, ਐਮਐਲਆਰ ਆ ਜਾਂਦੀ ਹੈ ਜੀ। ਬਾਕੀ ਮੇਰੇ ਐਸਆਈ ਸਾਹਿਬ ਗਏ ਆ ਜੀ ਸਟੇਟਮੈਂਟ ਲਿਖਣ ਵਾਸਤੇ ਜੀ। ਜਿਹੜੀ ਕਾਰਵਾਈ ਬਣਦੀ ਅਸੀਂ ਕਰਾਂਗੇ ਜੀ।